ਚੱਲ ਰਹੀ ਸਵੱਛਤਾ ਹੀ ਸੇਵਾ 2024 ਮੁਹਿੰਮ ਦੇ ਹਿੱਸੇ ਵਜੋਂ ਆਵਾਸ ਤੇ ਸ਼ਹਿਰੀ ਮਾਮਲਿਆਂ ਦੇ ਮੰਤਰਾਲੇ ਨੇ ਆਈ ਗੌਟ ਕਰਮਯੋਗੀ ਪਲੇਟਫਾਰਮ ਤੇ ਸਵੱਛਤਾ ਹੀ ਸੇਵਾ 2024 ਦਾ ਇੱਕ ਈ-ਲਰਨਿੰਗ ਸਿਖਲਾਈ ਮੋਡਿਊਲ ਲਾਂਚ ਕੀਤਾ ਹੈ। ਇਹ ਕੋਰਸ ਸੂਬਾ ਤੇ ਕੇਂਦਰ ਸ਼ਾਸਤ ਪ੍ਰਦੇਸ਼ ਦੇ ਅਧਿਕਾਰੀਆਂ, ULB ਦੇ ਪ੍ਰਤੀਨਿਧੀਆਂ, ਸਫਾਈ ਮਿੱਤਰਾਂ ਅਤੇ ਨਾਗਰਿਕਾਂ ਨੂੰ ਦੇਸ਼ ਵਿੱਚ ਸਫਾਈ ਪਹਿਲਕਦਮੀਆਂ ਨੂੰ ਵਧਾਉਣ ਲਈ ਲੋੜੀਂਦੇ ਗਿਆਨ ਅਤੇ ਹੁਨਰਾਂ ਨਾਲ ਲੈਸ ਕਰਨ ਲਈ ਇੱਕ ਮਹੱਤਵਪੂਰਨ ਕਦਮ ਹੈ। ਆਵਾਸ ਤੇ ਸ਼ਹਿਰੀ ਮਾਮਲਿਆਂ ਦੇ ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਨੇ ਸਵੱਛਤਾ ਹੀ ਸੇਵਾ 2024 ਸਵੈ ਭਾਵ ਸਵੱਛਤਾ ਸੰਸਕਾਰ ਸਵੱਛਤਾ ਤੇ ਸਿਖਲਾਈ ਮੋਡਿਊਲ ਤੋਂ ਪਰਦਾ ਹਟਾ ਕੇ ਇਸ ਦੀ ਸ਼ੁਰੂਆਤ ਕੀਤੀ। ਇਸ ਮੌਕੇ ਸ਼ਹਿਰੀ ਤੇ ਆਵਾਸ ਮੰਤਰਾਲੇ ਦੇ ਅਧਿਕਾਰੀ, ਆਈ ਗੌਟ ਕਰਮਯੋਗੀ ਭਾਰਤ ਅਤੇ ਕੈਪੈਸਿਟੀ ਬਿਲਡਿੰਗ ਦੇ ਹੋਰ ਮੈਂਬਰ ਹਾਜ਼ਰ ਸਨ। ਟ੍ਰੇਨਿੰਗ ਮੋਡਿਊਲ ਦੇ ਚੇਅਰਪਰਸਨ, ਸਕੱਤਰ ਤੇ CEO ਵੀ ਹਾਜ਼ਰ ਸਨ। ਸਿਖਲਾਈ ਮੋਡਿਊਲ ਦੀ ਸ਼ੁਰੂਆਤ ਕਰਦਿਆਂ ਹਾਊਸਿੰਗ ਤੇ ਸ਼ਹਿਰੀ ਮਾਮਲਿਆਂ ਦੇ ਮੰਤਰੀ ਮਨੋਹਰ ਲਾਲ ਖੱਟਰ ਨੇ ਕਿਹਾ ਕਿ ਇਹ ਮੋਡਿਊਲ ਸਮਾਜਿਕ ਵਿਵਹਾਰ ਦੇ ਬਦਲਾਅ ਨੂੰ ਉਤਸ਼ਾਹਿਤ ਕਰਨ ਅਤੇ ਸਮਰੱਥਾ ਨਿਰਮਾਣ ਨੂੰ ਉਤਸ਼ਾਹਿਤ ਕਰਨ ਲਈ ਇੱਕ ਪਲੇਟਫਾਰਮ ਖੋਲ੍ਹਣ ਦੀ ਕੋਸ਼ਿਸ਼ ਹੈ। ਆਵਾਸ ਅਤੇ ਸ਼ਹਿਰੀ ਮਾਮਲਿਆਂ ਦੇ ਮੰਤਰਾਲਾ ਨੇ ਸਮਾਜਿਕ ਵਿਵਹਾਰ ਤਬਦੀਲੀ ਮੁਹਿੰਮਾਂ ਲਈ igotkarmayogi.gov.in ਤੇ ਆਈ ਗੌਟ ਪਲੇਟਫਾਰਮ ਤੇ ਈ ਮੋਡਿਊਲ ਨੂੰ ਹੋਸਟ ਕੀਤਾ ਹੈ।